ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ YouTube channel Mosam Punjab TV ਦੇ ਉੱਤੇ ਵੀ ਵੀਡੀਓ ਜਿਹੜੀ ਅਪਲੋਡ ਕਰਦੇ ਰਹਿੰਦੇ ਆ ਤੇ Facebook ID ਸਤਿਗੁਰ ਭੰਗੂ ਦੇ ਉੱਤੇ ਵੀ ਸ਼ੇਅਰ ਕਰਦੇ ਰਹਿੰਦੇ ਆ ਜੀ, ਤੇ Instagram page ਸਤਿਗੁਰ ਭੰਗੂ ਦੇ ਉੱਤੇ ਵੀ ਜਿਹੜੀ ਇਹ ਜਾਣਕਾਰੀ ਆ ਉਹ ਰੀਲ ਦੇ ਰੂਪ ਦੇ ਵਿੱਚ ਭੇਜੀ ਜਾਂਦੀ ਹੈ, ਕਿਉਂਕਿ ਉਸ ਤੋਂ ਬਾਅਦ ਤੁਸੀਂ ਉੱਥੋਂ ਜਾ ਕੇ ਜਿਹੜਾ ਫੋਲੋ ਕਰ ਸਕਦੇ ਹੋ ਪੇਜ ਨੂੰ। ਬਾਕੀ ਤਸਵੀਰਾਂ ਸਮੇਂ-ਸਮੇਂ ਦੇ ਉੱਤੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੀਆਂ ਅਤੇ ਜੋ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਹਨਾਂ ਦੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਿੰਦੇ ਆ। ਬਾਕੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਜੀ, ਇਹ ਸਾਡੇ ਜਸਰਾਜ ਸਿੰਘ ਜੀ ਖੜੇ ਨੇ, ਤੇ ਅਸੀਂ ਤੁਹਾਡੇ ਤੱਕ ਜਿਹੜੀ ਅਪਡੇਟ ਆ ਅੱਜ ਦੇ ਮੌਸਮ ਦੀ, ਕੋਰਾ, ਧੁੰਦ, ਬੱਦਲ, ਮੀਂਹ ਅਤੇ ਆਉਣ ਵਾਲੇ ਪੱਛਮੀ ਸਿਸਟਮ ਬਾਰੇ ਕਰਾਂਗੇ। ਸਾਰੀ ਤੁਹਾਨੂੰ ਤਸਵੀਰ ਹੈ ਜਿਹੜੀ ਉਹ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਮੁਤਾਬਕ ਵੀ ਦਿਖਾਵਾਂਗੇ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਜਿਹੜੀ ਪ੍ਰੈਸ ਨੋਟ ਹੁੰਦਾ ਭਾਰਤੀ ਮੌਸਮ ਵਿਗਿਆਨ ਵੱਲੋਂ ਦਿੱਤਾ ਜਾਂਦਾ, ਜਿਹਦੇ ਵਿੱਚ ਆਪਾਂ ਨੂੰ ਆਉਣ ਵਾਲੇ ਦਿਨਾਂ ਦੀ ਜਾਣਕਾਰੀ ਜਿਹੜੀ ਪ੍ਰਾਪਤ ਹੁੰਦੀ ਆ, ਉਹ ਸਾਰੀ ਕੋਸ਼ਿਸ਼ ਕਰਦੇ ਹਾਂ, ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਹਜੇ ਤੱਕ ਸੈਟਲਾਈਟ ਦੇ ਵਿੱਚੋਂ ਤਸਵੀਰ ਆ ਜਿਹੜੀ ਖੁੱਲ੍ਹੀ ਨਹੀਂ ਜੀ। ਤਾਂ ਹੀ ਮੈਂ ਤੁਹਾਨੂੰ ਜਿਹੜੀ ਬਾਈ ਫੇਸ ਹਜੇ ਜਾਣਕਾਰੀ ਵੱਲ ਰੱਖਿਆ ਹੋਇਆ ਸਿਸਟਮ। ਉਸ ਤੋਂ ਬਾਅਦ ਮੈਂ ਤੁਹਾਨੂੰ ਕੰਪਿਊਟਰ ਦੇ ਉੱਤੇ ਜਿਹੜੀ ਤਸਵੀਰ ਦਿਖਾਈ ਦਊਗੀ ਉਹ ਲੈ ਕੇ ਚੱਲੂੰਗਾ। ਤੇ ਜਿਹੜਾ ਇਸ ਸਮੇਂ ਆਪਾਂ ਨੂੰ ਮੱਧ ਪ੍ਰਦੇਸ਼, ਵਿਦਰਭ, ਛੱਤੀਸਗੜ੍ਹ ਔਰ ਮੱਧ ਪ੍ਰਦੇਸ਼, ਵਿਦਰਭ ਔਰ ਛੱਤੀਸਗੜ੍ਹ ਔਰ ਉੜੀਸਾ ਅੱਠ ਔਰ ਨੌ ਦਸੰਬਰ ਨੂੰ ਅਲੱਗ-ਅਲੱਗ ਸਥਾਨਾਂ ਸੀਤ ਲਹਿਰ ਕੀ ਜਿਹੜੀ ਸਥਿਤੀ ਦੀ ਸੰਭਾਵਨਾ ਜਿਹੜੀ ਭਾਰਤੀ ਮੌਸਮ ਵਿਗਿਆਨ ਵੱਲੋਂ ਆਪਣੇ YouTube channel ਦੇ ਉੱਤੇ ਜਿਹੜੀ ਦਿੱਤੀ ਹੋਈ ਆ ਜੀ। ਜਿਹੜੀ ਅੱਜ ਦੀ ਅਪਡੇਟ ਹੈ ਕਿ ਯੂਪੀ, ਐਮਪੀ ਤੇ ਛੱਤੀਸਗੜ੍ਹ ਤੇ ਉਸ ਤੋਂ ਬਾਅਦ ਉੜੀਸਾ ਦੇ ਵਿੱਚ ਅੱਠ ਤੇ ਨੌ ਤਰੀਕ ਨੂੰ ਜਿਹੜੀ ਸੀਤ ਲਹਿਰ ਦਾ ਜਿਹੜਾ ਜੋ ਕਹਿਰ ਯਾਨੀ ਕਿ ਉਹ ਜਾਰੀ ਰਹੂਗਾ। ਤੇ ਅਸੀਂ ਕਲਾਊਡ ਵੇਵ ਜਿਹੜੀ ਕੰਡੀਸ਼ਨ ਨੇ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸਮੇਂ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖੁੱਲ੍ਹ ਰਹੀ ਹੈ ਜੀ। ਇਸ ਕਰਕੇ ਅਸੀਂ ਤੁਹਾਨੂੰ ਜਿਹੜੀ ਤਸਵੀਰ ਬਾਈ ਫੇਸ ਦਿਖਾ ਰਹੇ ਹਾਂ, ਫਿਰ ਉਸ ਤੋਂ ਬਾਅਦ ਕਾਪੀਰਾਈਟ ਆਉਣ ਦਾ ਜਿਹੜਾ ਇਸ਼ੂ ਬਣ ਜਾਂਦਾ, ਇਸ ਕਰਕੇ ਤੁਹਾਨੂੰ ਇਸ ਸਮੇਂ ਜਿਹੜੀ ਉਹ ਤਸਵੀਰ ਦਿਖਾਈ ਨਹੀਂ ਦੇ ਰਹੀ ਹੋਊਗੀ। ਤੇ ਅਸੀਂ ਲੈ ਚੱਲਦੇ ਹਾਂ ਤੁਹਾਨੂੰ ਪ੍ਰੈਸ ਨੋਟ ਦੇ ਉੱਤੇ, ਜਿਹੜਾ ਕਿ ਸੱਤ ਦਿਨ ਦਾ ਪ੍ਰੈਸ ਨੋਟ ਹੈ ਜੀ। ਤੇਰਾਂ ਦਸੰਬਰ ਤੱਕ ਦੀ ਇਹ ਅਪਡੇਟ ਆ, ਸੱਤ ਤਰੀਕ ਤੋਂ ਲੈ ਕੇ। ਸਭ ਤੋਂ ਪਹਿਲਾਂ ਤੁਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੀ ਇਹ ਤਸਵੀਰ ਦੇਖ ਸਕਦੇ ਹੋ ਜੀ। ਇਹ ਸਾਰੀਆਂ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਨਾਮ ਤੁਸੀਂ ਦੇਖ ਸਕਦੇ ਹੋ, ਅਰੁਣਾਚਲ ਪ੍ਰਦੇਸ਼, ਆਈਸ਼ੋਲੈਂਡ, ਨਿਕੋਬਾਰ ਵਾਲੇ ਇਲਾਕੇ ਹੋ ਗਏ, ਅੰਡੇਮਾਨ ਤੇ ਅਸਾਮ, ਮੇਘਾਲਿਆ, ਨਾਗਾਲੈਂਡ ਤੇ ਬਾਕੀ ਆ ਹੋਰ ਵੀ ਜਿਹੜੀਆਂ ਸਟੇਟਾਂ ਨੇ, ਉੜੀਸਾ, ਝਾਰਖੰਡ, ਬਿਹਾਰ, East Uttar Pradesh, East West Uttar Pradesh, Uttarakhand, Haryana, Chandigarh, Delhi, Punjab, Himachal Pradesh, Jammu and Kashmir and Ladakh, Rajasthan ਤੇ ਉਸ ਤੋਂ ਬਾਅਦ ਮੱਧ ਪ੍ਰਦੇਸ਼, ਇਹ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਇਹ ਤਸਵੀਰ ਦਿਖਾਈ ਗਈ ਹੈ। ਇੱਕ ਉੱਤਰਾਖੰਡ ਦੇ ਵਿੱਚ ਇਹ ਸਿਸਟਮ ਬਣਿਆ ਹੋਇਆ ਜੀ ਅੱਜ ਜਿਹੜਾ, ਜਿਹਦਾ ਆਪਾਂ ਨੂੰ ਥੋੜ੍ਹਾ ਥੋੜ੍ਹਾ ਪ੍ਰਭਾਵ ਪੰਜਾਬ ਦੇ ਵੱਲ ਦੇਖਣ ਨੂੰ ਮਿਲ ਰਿਹਾ ਸੀ। ਗੱਲਬਾਤ ਪੂਰੀ ਕਰਾਂਗੇ, ਪਹਿਲਾਂ ਤੁਸੀਂ ਇਹ ਸਟੇਟਾਂ ਦੇਖ ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਇਹ ਸਾਰੀ ਤਸਵੀਰ ਜਿਹੜੀ ਸਟੇਟ ਦੇ ਵਾਈਜ਼ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਜ਼ਿਆਦਾ ਲੰਬੀ ਹੋ ਸਕਦੀ ਹੈ ਵੀਡੀਓ, ਲਾਈਵ ਚੱਲ ਰਹੀ ਹੈ ਜੀ, ਕਿਉਂਕਿ ਜਿਹੜੀ ਵੀ ਅਪਡੇਟ ਆਪਦੇ ਕੋਲੋਂ ਕੋਈ ਨਹੀਂ ਦੱਸਦਾ ਜੀ, ਸਾਰੀ ਅਪਡੇਟ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੋਂ ਜਿਵੇਂ ਵੀ ਜਾਣਕਾਰੀ ਆਉਂਦੀ ਹੈ ਜੀ ਉਹ ਦਿਖਾ ਰਹੇ ਹਾਂ ਤੁਹਾਨੂੰ। ਤੁਸੀਂ ਖੁਦ ਵੀ ਜਾ ਕੇ ਦੇਖ ਸਕਦੇ ਹੋ, ਕਿਉਂਕਿ ਅਸੀਂ ਕੋਈ ਅਫੀਸ਼ੀਅਲ ਪੱਤਰਕਾਰ ਨਹੀਂ ਹੈਗੇ, ਕੋਈ ਮੌਸਮ ਵਿਗਿਆਨੀ ਨਹੀਂ ਹੈਗੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਜੇਕਰ ਤੁਸੀਂ ਖੁਦ ਵੀ ਜਾ ਕੇ ਇਹ ਚੀਜ਼ ਦੇਖਣੀ ਚਾਹੁੰਦੇ ਹੋ ਤਾਂ ਜ਼ਰੂਰ ਦੇਖ ਸਕਦੇ ਹੋ। ਤੇ ਆਵਾਜ਼ ਬਾਰੇ ਜ਼ਰੂਰ ਕਮੈਂਟ ਕਰ ਦਿਓ। ਕੋਈ ਵੀ ਸੱਜਣ ਮਿੱਤਰ ਜਿਹੜਾ ਸਾਡੇ ਨਾਲ ਇਸ ਸਮੇਂ ਜੁੜਿਆ ਹੋਇਆ, ਆਵਾਜ਼ ਬਾਰੇ ਕਮੈਂਟ ਕਰ ਦਿਓ, ਕਿਉਂਕਿ ਮਾਈਕ ਅੱਜ ਹੱਥ ਦੇ ਵਿੱਚ ਆਪਾਂ ਨਹੀਂ ਫੜ ਸਕੇ, ਕਾਲਰ ਦੇ ਉੱਤੇ ਇੱਥੇ ਲਾਇਆ ਹੋਇਆ। ਤੇ ਆਵਾਜ਼ ਜ਼ਰੂਰ ਕਮੈਂਟ ਕਰ ਦਿਓ ਕਿ ਓਕੇ ਹੈ ਜੀ। ਤੇ ਅਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ, ਦੇਖੋ ਜਿਹੜਾ ਅੰਡੇਮਾਨ ਤੇ ਨਿਕੋਬਾਰ ਵਾਲੇ ਇਲਾਕੇ ਨੇ ਉਹਨਾਂ ਦੇ ਵਿੱਚ ਅੱਜ ਇੱਥੇ ਪਝੱਤਰ ਪਰਸੈਂਟ ਚਾਂਸ ਸੀ ਸੱਤ ਤਰੀਕ ਨੂੰ, ਉੱਥੇ ਮੀਂਹ ਦੀ ਕਾਰਵਾਈ ਹੋਈ ਹੈ ਜੀ। ਉਸ ਤੋਂ ਬਾਅਦ ਕੱਲ੍ਹ ਨੂੰ ਪੰਜਾਹ ਤੋਂ ਪਝੱਤਰ ਪਰਸੈਂਟ ਜਿਹੜੇ ਪੰਜਾਹ ਪਰਸੈਂਟ ਚਾਂਸ ਨੇ, ਉਸ ਤੋਂ ਬਾਅਦ ਪੱਚੀ ਤੋਂ ਪੰਜਾਹ ਪਰਸੈਂਟ ਨੇ ਜੀ। ਫਿਰ ਬਾਰਾਂ ਤੇ ਤੇਰਾਂ ਤਰੀਕ ਨੂੰ ਫਿਰ ਇੱਥੇ ਪੰਜਾਹ ਪਰਸੈਂਟ ਚਾਂਸ ਦਿਖਾਏ ਗਏ ਨੇ। ਉਸ ਤੋਂ ਬਾਅਦ ਬਾਕੀ ਇਲਾਕਿਆਂ ਦਾ ਮੌਸਮ ਜਿਹੜਾ ਅਰੁਣਾਚਲ ਪ੍ਰਦੇਸ਼ ਹੋ ਗਿਆ, ਅਸਾਮ, ਮੇਘਾਲਿਆ ਹੋ ਗਿਆ, ਇੱਥੇ ਸੀਤ ਲਹਿਰ ਚੱਲਣ ਦੀ ਜਿਹੜੀ ਸੰਭਾਵਨਾ ਤੇਰਾਂ ਤਰੀਕ ਤੱਕ ਮੌਸਮ ਸਾਫ਼ ਆ। ਤੇ ਉਸ ਤੋਂ ਬਾਅਦ ਸਿੱਕਮ ਦੇ ਵਿੱਚ ਸੱਤ ਤੇ ਅੱਠ ਨੂੰ ਮੌਸਮ ਸਾਫ਼ ਆ, ਪੱਚੀ ਕੁ ਪਰਸੈਂਟ ਜਿਹੜੇ ਚਾਂਸ ਨੇ, ਵੀਹ ਤੋਂ ਪੱਚੀ ਪਰਸੈਂਟ ਚਾਂਸ ਨੌ ਤੇ ਦਸ ਦਸੰਬਰ ਨੂੰ ਬਣ ਰਹੇ ਨੇ ਜੀ, ਇਹ ਦੇਖ ਸਕਦੇ ਹੋ। ਬਾਕੀ ਮੌਸਮ ਸਾਫ਼ ਆ। ਉਸ ਤੋਂ ਬਾਅਦ ਜਿਹੜੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਉੜੀਸਾ, ਬੰਗਾਲ ਦਾ, ਵੈਸਟ ਬੰਗਾਲ ਆ ਗਿਆ, ਇੱਥੇ ਮੌਸਮ ਡਰਾਈ ਹੈ ਜੀ, ਖੁਸ਼ਕ ਹੈ। ਉੜੀਸਾ ਦੇ ਵਿੱਚ ਵੀ ਮੌਸਮ ਸਾਫ਼ ਹੈ, ਝਾਰਖੰਡ ਦੇ ਵਿੱਚ ਵੀ ਮੌਸਮ ਸਾਫ਼ ਹੈ ਤੇ ਬਿਹਾਰ ਦੇ ਵਿੱਚ ਵੀ ਮੌਸਮ ਸਾਫ਼ ਆ। ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਈਸਟ ਤੇ ਉੱਤਰ ਪ੍ਰਦੇਸ਼ ਵੈਸਟ ਦੇ ਵਿੱਚ ਵੀ ਜਿਹੜਾ ਮੌਸਮ ਸਾਫ਼ ਹੈ ਤੇ ਖੁਸ਼ਕ ਆ, ਸੀਤ ਲਹਿਰ ਚੱਲਣ ਦੀ ਜਿਹੜੀ ਉਮੀਦ ਜੋ ਬਣੀ ਹੋਈ ਹੈ। ਉਸ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਜਿਹੜਾ ਅੱਜ ਬੱਦਲਵਾਈ ਬਣੀ ਹੋਈ ਸੀ ਜੀ, ਇਹ ਦੇਖ ਸਕਦੇ ਹੋ ਤੁਸੀਂ ਜੋ ਤਸਵੀਰਾਂ ਦੇ ਵਿੱਚ, ਸੱਤ ਤੇ ਅੱਠ ਤਰੀਕ ਨੂੰ ਉੱਥੇ ਬੱਦਲਵਾਈ ਰਹੂਗੀ। ਬਾਕੀ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਵੀ ਦਿਖਾਵਾਂਗੇ ਜਿਹੜਾ ਸੈਟਲਾਈਟ ਦੀ ਹੋਊਗੀ, ਠੀਕ ਆ ਜੀ। ਤੇ ਬਾਕੀ ਉਸ ਤੋਂ ਬਾਅਦ ਨੌ, ਦਸ ਤੇ ਬਾਰਾਂ, ਤੇਰਾਂ ਤਰੀਕ ਤੱਕ ਜਿਹੜਾ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਮੌਸਮ ਬਿਲਕੁਲ ਡਰਾਈ ਤੇ ਸਾਫ਼ ਤੇ ਖੁਸ਼ਕ ਦਿਖਾਇਆ ਗਿਆ, ਪਰ ਬੱਦਲ ਆਉਂਦੇ ਜਾਂਦੇ ਰਹਿਣਗੇ, ਉਹ ਧੁੰਦ ਦੇ ਬੱਦਲ ਹੋਣਗੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਮੌਸਮ ਡਰਾਈ ਦਿਖਾਇਆ ਗਿਆ। ਅੱਜ ਸੱਤ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਬਿਲਕੁਲ ਸਾਫ਼ ਦਿਖਾਈ ਦੇ ਰਿਹਾ, ਪਰ ਬੱਦਲ ਆਉਂਦੇ ਜਾਂਦੇ ਰਹਿਣਗੇ ਇਸ ਚੀਜ਼ ਦੇ ਵਿੱਚੋਂ, ਕਿਉਂਕਿ ਇਹ ਆਪਾਂ ਕਹਿ ਰਹੇ ਜਿਹੜੇ ਇਹ ਪ੍ਰੈਸ ਨੋਟ ਆ, ਇਹ ਅੰਕੜੇ ਦੇ ਆਧਾਰ ਤੇ ਹੁੰਦਾ, ਇਹ ਸਮੇਂ-ਸਮੇਂ ਦੇ ਉੱਤੇ ਬਦਲ ਵੀ ਜਾਂਦਾ ਜੀ। ਕੱਲ੍ਹ ਨੂੰ ਵੀ ਇਹ ਚੇਂਜ ਹੋ ਸਕਦਾ, ਕਿਉਂਕਿ ਅੱਜ ਜਿਹੜੇ ਦੁਪਹਿਰ ਤੋਂ ਬਾਅਦ ਬੱਦਲ ਬਣੇ ਨੇ, ਉਹ ਧੁੰਦ ਵੀ ਜਿਹੜੀ ਸਵੇਰ ਨੂੰ ਦੇ ਸਮੇਂ ਲੈ ਕੇ ਆਉਣਗੇ, ਜਿਹਦੇ ਨਾਲ ਕੁਝ ਕੁ ਖੇਤਰਾਂ ਦੇ ਵਿੱਚ ਕੋਰਾ ਵੀ ਜਿਹੜਾ ਪੈ ਸਕਦਾ, ਕਿਉਂਕਿ ਸੀਤ ਲਹਿਰ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ, ਠੰਡੀਆਂ ਹਵਾਵਾਂ ਉੱਤਰ ਪੱਛਮੀ ਲਗਾਤਾਰ ਜਾਰੀ ਨੇ। ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਬੱਦਲੀ ਸਿਸਟਮ ਬਣਿਆ ਹੋਇਆ, ਜਿਹਦੇ ਵੀਹ ਤੋਂ ਪੱਚੀ ਪਰਸੈਂਟ ਚਾਂਸ ਨੇ ਸੱਤ ਤੇ ਅੱਠ ਤਰੀਕ ਨੂੰ, ਜਿਹਦੇ ਆਪਾਂ ਜੇਕਰ ਗੱਲ ਕਰੀਏ ਆਉਣ ਵਾਲੇ ਦਿਨਾਂ ਦੀ ਨੌ, ਦਸ ਤੇ ਗਿਆਰਾਂ, ਬਾਰਾਂ ਤਰੀਕ ਤੱਕ, ਜਿਹੜਾ ਤੇਰਾਂ ਤਰੀਕ ਤੱਕ ਮੌਸਮ ਫਿਰ ਸਾਫ਼ ਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਲਦਾਖ ਦੇ ਵਿੱਚ ਵੀ ਦੋ ਦਿਨ ਬੱਦਲਵਾਈ ਹੈ ਸੱਤ ਤੇ ਅੱਠ ਤਰੀਕ ਨੂੰ, ਤੇ ਉਸ ਤੋਂ ਬਾਅਦ ਮੌਸਮ ਸਾਫ਼ ਹੈ। ਫਿਰ ਰਾਜਸਥਾਨ ਦਾ ਮੌਸਮ ਸਾਫ਼ ਆ ਜੀ, ਦੋਨੇ ਇਲਾਕਿਆਂ ਦਾ, ਵੈਸਟ ਤੇ ਈਸਟ ਦੋਨੋਂ ਖੇਤਰਾਂ ਦਾ। ਤੇ ਉਸ ਤੋਂ ਬਾਅਦ ਮੱਧ ਪ੍ਰਦੇਸ਼ ਦਾ ਵੀ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਤੇ ਇਹ ਵੱਖ-ਵੱਖ ਖੇਤਰਾਂ ਦੀ, ਵੱਖ-ਵੱਖ ਇਲਾਕਿਆਂ ਦੀ ਜਿਹੜੀ ਇਹ ਤਸਵੀਰ ਤੁਹਾਨੂੰ ਅਸੀਂ ਇਸ ਸਮੇਂ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦਿਖਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਇਹ ਇਹਦੇ ਵਿੱਚ ਛੱਤੀ ਰਾਜਾਂ ਦੀ, ਯਾਨੀ ਕਿ ਛੱਤੀ ਰਾਜਾਂ ਦੀ ਜਿਹੜੀ ਤਸਵੀਰ ਹੁੰਦੀ ਆ। ਜਿਹੜਾ ਲਕਸ਼ਦੀਪ ਵਾਲੇ ਇਲਾਕੇ ਨੇ, ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਅਸੀਂ ਉੱਪਰ ਵੀ ਦਿਖਾਏ ਨੇ ਤੇ ਹੇਠਲੇ ਹਿੱਸੇ ਦੇ ਵਿੱਚ ਵੀ ਦਿਖਾਏ ਨੇ ਤੁਹਾਨੂੰ। ਇਹ ਇੱਥੇ ਦੇਖੋ ਮੀਂਹ ਲਗਾਤਾਰ ਹੀ ਜਾਰੀ ਰਹਿੰਦਾ। ਇੱਥੇ ਸੱਤ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਲਗਾਤਾਰ ਵੀਹ ਤੋਂ ਪੱਚੀ ਪਰਸੈਂਟ ਬੱਦਲਵਾਈ ਬਣੀ ਰਹੂਗੀ। ਤੇ ਲਕਸ਼ਦੀਪ ਦੇ ਵਿੱਚ ਅੱਜ ਮੀਂਹ ਦੀ ਚਾਂਸ ਬਣੇ ਹੋਏ ਸੀ ਪੰਜਾਹ ਪਰਸੈਂਟ। ਉਸ ਤੋਂ ਬਾਅਦ ਫਿਰ ਦੋ ਦਿਨ ਮੌਸਮ ਡਰਾਈ ਰਹੂਗਾ ਜੀ, ਤਿੰਨ ਚਾਰ ਦਿਨ ਸੌਰੀ, ਅੱਠ, ਨੌ, ਦਸ, ਗਿਆਰਾਂ ਤੱਕ। ਬਾਰਾਂ, ਤੇਰਾਂ ਨੂੰ ਫਿਰ ਇੱਥੇ ਮੀਂਹ ਦੇ ਚਾਂਸ ਪੂਰੇ ਪੂਰੇ ਨੇ, ਪੰਜਾਹ ਪਰਸੈਂਟ ਚਾਂਸ ਨੇ ਜੀ। ਬਾਕੀ ਇਲਾਕਿਆਂ ਦਾ ਵੀ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਇਲਾਕੇ ਬਣੇ ਹੋਏ ਨੇ, ਸਾਰੇ ਇਲਾਕਿਆਂ ਦੀ ਤਸਵੀਰਾਂ ਜੀ ਆ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦਿਖਾਇਆ ਗਿਆ ਜੀ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਜਿਹੜਾ ਅਸੀਂ ਸੈਟਲਾਈਟ ਆ ਉਸ ਦੇ ਉੱਤੇ ਲੈ ਕੇ ਚੱਲਦੇ ਹਾਂ ਜੀ, ਤੇ ਤੁਸੀਂ ਬਣੇ ਰਹੋ, ਕਿਉਂਕਿ ਲਗਾਤਾਰ ਜਿਹੜੀ ਅਪਡੇਟ ਹੈ ਉਹ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦਿਖਾ ਰਿਹਾ। ਜਿਵੇਂ ਆਪਾਂ ਪਹਿਲਾਂ ਦੇਖਿਆ ਕਿ ਹਿਮਾਚਲ ਦੇ ਵਿੱਚ ਔਰ ਜੰਮੂ ਦੇ ਵਿੱਚ ਜਿਹੜਾ ਇਹ ਸਿਸਟਮ ਪੈਦਾ ਹੋਇਆ ਵਾ, ਇਹਦੇ ਨਾਲ ਪੰਜਾਬ ਦੇ ਵਿੱਚ ਬੱਦਲਵਾਈ ਜ਼ਰੂਰ ਆਈ ਹੈ। ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਗਵਾਂਢੀ ਦੇ ਘਰੇ ਜੇਕਰ ਕੋਈ ਚੀਜ਼ ਬਣਦੀ ਹੈ ਜੀ, ਤਾਂ ਉਹਦੀ ਖੁਸ਼ਬੂ ਹਵਾ ਦੇ ਨਾਲ ਜ਼ਰੂਰ ਆ ਜਾਂਦੀ ਆ। ਤਾਂ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਨੇ, ਤਾਂ ਹਵਾ ਵੀ ਜਿਹੜੀ ਪਹਾੜੀ ਖੇਤਰਾਂ ਵੱਲੋਂ ਆ ਰਹੀ ਹੈ, ਤੇ ਉਸ ਚੀਜ਼ ਦੇ ਹਵਾ ਦੇ ਨਾਲ ਹੀ ਖੁਸ਼ਬੂ ਹੈ ਜਿਹੜੀ ਉਹ ਪੰਜਾਬ, ਹਰਿਆਣਾ ਤੇ ਰਾਜਸਥਾਨ ਵੱਲ ਨੂੰ ਕੂਚ ਕਰੂਗੀ, ਜੋ ਕਿ ਪ੍ਰੈਸ ਨੋਟ ਦੇ ਵਿੱਚ ਬੱਦਲਵਾਈ ਨਹੀਂ ਦਿਖਾਈ ਗਈ, ਉਸ ਦੇ ਵਿੱਚ ਡਰਾਈ ਮੌਸਮ ਦੱਸਿਆ ਗਿਆ, ਸੀਤ ਲਹਿਰ ਚੱਲਦੀ ਹੋਈ ਦੱਸੀ ਗਈ ਹੈ ਜੀ। ਠੀਕ ਹੈ ਜੀ। ਤੇ ਪਰ ਅਸੀਂ ਤੁਹਾਨੂੰ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਦਾ ਸੈਟਲਾਈਟ ਹੈ ਉਹਦੇ ਵਿੱਚ ਤਸਵੀਰ ਦਿਖਾਵਾਂਗੇ, ਤੇ ਤੁਸੀਂ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਸਕਦੇ ਹੋ, ਤੇ ਸਾਡੇ YouTube channel Mosam Punjab TV ਨੂੰ ਵੀ ਤੁਸੀਂ ਜਿਹੜਾ ਉਹ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜਿਵੇਂ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਉਂਦੀ ਹੈ, ਉਹ ਹਰ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਜੀ। ਇਸ ਸਮੇਂ ਦੀ ਜਿਹੜੀ ਤਸਵੀਰ ਹੋਊਗੀ, ਉਹ ਮੈਂ ਤੁਹਾਨੂੰ ਲਗਾਤਾਰ ਲਾਈਵ ਦੇ ਵਿੱਚ ਦਿਖਾਊਂਗਾ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਪਰ ਜਿਹੜੀ ਇਹ ਲਗਾਤਾਰ ਸ਼ੇਅਰ ਨਹੀਂ ਹੋ ਰਹੀ। ਤੇ ਜਿਹੜੇ ਸੱਜਣ ਮਿੱਤਰ ਜੁੜਦੇ ਨੇ, ਕਮੈਂਟ ਜ਼ਰੂਰ ਕਰ ਦਿਓ ਆਵਾਜ਼ ਬਾਰੇ, ਠੀਕ ਆ ਜੀ। ਤੇ ਇਸ ਸਮੇਂ ਦੀ ਤਸਵੀਰ ਤੁਸੀਂ ਭਾਰਤੀ ਮੌਸਮ ਵਿਗਿਆਨ ਦੀ ਸੈਟੇਲਾਈਟ ਦੀ ਤਸਵੀਰ ਦੇਖ ਰਹੇ ਹੋ ਜੀ। ਪਹਿਲਾਂ ਆਪਾਂ ਦਿਖਾਈ ਸੀ ਤੁਹਾਨੂੰ ਪ੍ਰੈਸ ਨੋਟ, ਜਿਹੜਾ ਕਿ ਸੱਤ ਦਿਨ ਦਾ ਹੁੰਦਾ। ਤੇ ਆ ਦੇਖੋ ਬੱਦਲਵਾਈ, ਜਿਵੇਂ ਦੇਰ ਸ਼ਾਮ ਨੂੰ ਬੱਦਲਵਾਈ ਲੰਘਦੀ ਹੋਈ ਨਜ਼ਰ ਆਈ ਹੈ ਜੀ। ਆ ਸਾਰੇ ਇਲਾਕੇ, ਪਟਿਆਲਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਸੰਗਰੂਰ, ਬਠਿੰਡਾ ਤੇ ਕੁਝ ਕੁ ਫਾਜ਼ਿਲਕਾ, ਅਬੋਹਰ ਦੇ ਇਲਾਕੇ ਵੀ ਨੇ, ਤੇ ਸ੍ਰੀ ਮੁਕਤਸਰ ਸਾਹਿਬ ਦੇ, ਤਰਨਤਾਰਨ ਸਾਹਿਬ ਦੇ ਇਲਾਕੇ, ਤੇ ਉਸ ਤੋਂ ਬਾਅਦ ਮੋਗਾ, ਕਪੂਰਥਲਾ ਤੇ ਇੱਧਰੋਂ ਜਲੰਧਰ ਦੇ ਇਲਾਕੇ, ਲੁਧਿਆਣੇ ਦੇ ਇਲਾਕੇ, ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ, ਤੇ ਇੱਧਰ ਆ ਗਏ ਚੰਡੀਗੜ੍ਹ ਦੇ ਕੁਝ ਕੁ ਖੇਤਰ ਜਿਨ੍ਹਾਂ ਦੇ ਵਿੱਚ, ਤੇ ਮੋਹਾਲੀ ਦੇ ਕੁਝ ਕੁ ਖੇਤਰ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਜਿਹੜੀ ਇਹ ਤਸਵੀਰ ਆ ਜੀ, ਤੁਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਦੇਖ ਰਹੇ ਹੋ। ਜਿਵੇਂ ਇੱਕ ਚੀਜ਼ ਤੁਹਾਨੂੰ ਦੱਸੀ ਹੈ ਕਿ ਹਿਮਾਚਲ ਦੇ ਵਿੱਚ ਤੇ ਜੰਮੂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਆ, ਉਹਦੇ ਨਾਲ ਇਹ ਬੱਦਲਵਾਈ ਜਿਹੜੀ ਪੰਜਾਬ ਦੇ ਤੇ ਰਾਜਸਥਾਨ ਦੇ ਉੱਤੋਂ ਦੀ ਗੁਜ਼ਰ ਰਹੀ ਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਬੱਦਲਵਾਈ ਰਾਜਸਥਾਨ ਦੇ ਵਿੱਚ ਦੀ ਵੀ ਤੇ ਕੁਝ ਕੁ ਖੇਤਰ ਹਰਿਆਣੇ ਦੇ, ਉਹਨਾਂ ਦੇ ਵਿੱਚ ਵੀ ਆ ਗੁਜ਼ਰ ਰਹੀ ਹੈ। ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ ਤੇ ਕਈ ਇਲਾਕੇ ਹਜੇ ਇਸ ਤੋਂ ਬੱਦਲਵਾਈ ਤੋਂ ਰਹਿਤ ਨੇ, ਜਿਵੇਂ ਕਿ ਗੁਰਦਾਸਪੁਰ ਦਾ ਇਲਾਕਾ ਆ ਗਿਆ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਕੁਝ ਕੁ ਇਲਾਕਾ ਆ ਗਿਆ, ਜਿਹਦੇ ਵਿੱਚ ਹਜੇ ਬੱਦਲਵਾਈ ਨਹੀਂ ਹੈਗੀ ਜੀ। ਠੀਕ ਆ ਜੀ। ਬਾਕੀ ਇੱਧਰ ਵੀ ਜਿਹੜੇ ਆ ਤੁਸੀਂ ਯੂਪੀ, ਐਮਪੀ ਜਾਂ ਹੋਰ ਵੀ ਕਈ ਰਾਜਾਂ ਦੇ ਜਿਹੜੇ ਜਿਹੜਾ ਆਪਾਂ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੇ ਵਿੱਚ ਜਾਣਕਾਰੀ ਦਿਖਾਈ ਸੀ, ਉਹਦੇ ਵਿੱਚ ਪੂਰੀ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਬੱਦਲਵਾਈ ਬਣੀ ਰਹਿੰਦੀ ਹੈ, ਇੱਥੇ ਬੱਦਲਵਾਈ ਲੰਘਦੀ ਹੋਈ ਨਜ਼ਰ ਆਉਂਦੀ ਰਹਿੰਦੀ ਹੈ। ਤੇ ਆਹ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ, ਜਿਹੜੇ ਸ੍ਰੀਲੰਕਾ ਦੇ ਲਕਸ਼ਦੀਪ ਵਾਲੇ ਇਲਾਕੇ ਹੋ ਗਏ, ਉਹਨਾਂ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਤੇ ਕਿਤੇ ਕਿਤੇ ਤਾਂ ਮੀਂਹ ਦੇ ਚਾਂਸ ਵੀ ਥੋੜ੍ਹੇ ਬਹੁਤ ਬਣੇ ਹੋਏ ਨੇ। ਠੀਕ ਆ ਜੀ। ਉਹ ਤੁਸੀਂ ਦੁਬਾਰਾ ਜੇਕਰ ਕਿਸੇ ਸੱਜਣ ਮਿੱਤਰ ਨੇ ਪੂਰੀ ਜਾਣਕਾਰੀ ਦੇਖਣੀ ਹੈ ਦੁਬਾਰਾ, ਤਾਂ ਉਹ ਬਾਅਦ ਦੇ ਵਿੱਚ ਵੀਡੀਓ ਲਾਈਵ ਬੰਦ ਹੋਣ ਤੋਂ ਬਾਅਦ ਤੁਸੀਂ ਫਰੰਟ ਦੇ ਉੱਤੋਂ ਸ਼ੁਰੂ ਦੇ ਵਿੱਚ ਹੀ ਉਹ ਆਪਾਂ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਬਾਕੀ ਆਪਾਂ ਹੁਣ ਤੁਹਾਨੂੰ ਦੂਸਰੇ ਸੈਟਲਾਈਟ ਦੇ ਉੱਤੇ ਲੈ ਚੱਲਦੇ ਹਾਂ। ਲਗਾਤਾਰ ਲੰਬੀ ਵੀਡੀਓ ਜ਼ਰੂਰ ਹੁੰਦੀ ਹੈ ਜੀ, ਇਸ ਕਰਕੇ ਤੁਹਾਨੂੰ ਕਹਿੰਦੇ ਨੇ ਕਿ ਵੀਡੀਓ ਨੂੰ ਸ਼ੇਅਰ ਕਰੀ ਜਾਇਆ ਕਰੋ। ਨਾਲ ਦੀ ਨਾਲ ਆਪਾਂ ਹੁਣ ਅੱਗੇ ਜਿਹੜੇ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ, ਉਹਨਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਕਿੰਨੇ ਕੁ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ ਮੀਂਹ ਦੇ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਕਿੰਨੇ ਕੁ ਜਿਹੜੇ ਉਹ ਨੇ ਚਾਂਸ ਨੇ ਮੀਂਹ ਦੇ ਜੀ। ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਹਵਾਵਾਂ ਦੀ ਗਤੀ ਜਿਹੜੀ ਕਿੱਧਰਲੀ ਸਾਈਡ ਨੂੰ, ਕਿਸ ਸਾਈਡ ਦੇ ਉੱਤੇ ਜਾ ਰਹੀ ਹੈ। ਉਹ ਸਾਰੀ ਅਪਡੇਟ ਆਪਾਂ ਲਗਾਤਾਰ ਜੁੜੇ ਰਹਿਣੇ ਹੁੰਦੇ ਆ ਵੀਡੀਓ ਦੇ ਵਿੱਚ, ਹਰ ਅਪਡੇਟ ਸਮੇਂ-ਸਮੇਂ ਦੇ ਉੱਤੇ ਲਗਾਤਾਰ ਦਿਖਾਉਂਦੇ ਰਹਿਣੇ ਆ ਜੀ।
ਕਿਉਂਕਿ ਇਸ ਚੀਜ਼ ਦੇ ਵਿੱਚ ਆਪਾਂ ਲਗਾਤਾਰ ਇਹ ਨਹੀਂ ਹੈਗਾ ਕਿ ਆਪਾਂ ਦਿਨ ਦੇ ਸਮੇਂ ਵੀ ਲਾਈਵ ਹੋ ਕੇ ਹੁਣ ਅਪਡੇਟ ਪਾਉਣੇ। ਜਦੋਂ ਅਪਡੇਟ ਆਉਂਦੀ ਆ ਉਦੋਂ ਹੀ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਜਾਂ ਵੀਡੀਓ ਬਣਾ ਕੇ ਜਾਣਕਾਰੀ ਜਿਹੜੀ ਉਹ ਸਾਂਝੀ ਕਰਦੇ ਰਹਿੰਦੇ ਆ ਜੀ। ਤੇ ਇਸ ਸਮੇਂ ਜਿਹੜੀ ਅਸੀਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਤੁਸੀਂ ਦੇਖਣ ਦੀ ਕੋਸ਼ਿਸ਼ ਕਰਿਓ, ਸੈਟਲਾਈਟ ਦੀ ਜਿਹੜੀ ਤਸਵੀਰ ਆ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਜੁੜੇ ਰਹੋ, ਕਿਉਂਕਿ ਦੇਖੋ ਜਿਹੜਾ ਲਗਾਤਾਰ ਚਰਖੜੀ ਜਿਹੜੀ ਘੁੰਮ ਰਹੀ ਹੈ ਉਸ ਦਾ ਕਾਰਨ ਕੀ ਹੈ, ਨੈੱਟ ਦੀ ਜਿਹੜੀ ਇਹ ਉੱਪਰ ਦੇਖ ਸਕਦੇ ਹੋ ਨੈੱਟ ਦੀ ਜਿਹੜੀ ਗਤੀ ਆ ਸਲੋ ਆ, ਇਸ ਕਰਕੇ ਤੁਹਾਨੂੰ ਜਿਹੜੀ ਅਪਡੇਟ ਆ ਉਹ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਕੇ ਦਿਖਾਵਾਂਗੇ ਕਿ ਕਿੰਨੇ ਕੁ ਪਰਸੈਂਟ ਚਾਂਸ ਇਸ ਸਿਸਟਮ ਦੇ ਵਿੱਚ ਬਣੇ ਹੋਏ ਨੇ ਜਾਂ ਇਸ ਸੈਟਲਾਈਟ ਦੇ ਵਿੱਚ ਬਣੇ ਹੋਏ ਨੇ ਜਾਂ ਦੂਸਰੇ ਸੈਟਲਾਈਟਾਂ ਦੇ ਵਿੱਚ ਕੀ ਤਸਵੀਰਾਂ ਨੇ, ਉਹ ਸਾਰੀ ਗੱਲਬਾਤ ਆਪਾਂ ਲਗਾਤਾਰ ਬਣੇ ਰਹਿਣੇ ਆ ਜੀ। ਤੇ ਤੁਸੀਂ ਵੀ ਸਾਡੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਜਿੰਨੇ ਸੱਜਣ ਮਿੱਤਰ ਸਾਡੇ ਨਾਲ ਜੁੜਦੇ ਨੇ ਸਾਰੇ ਸ਼ੇਅਰ ਕਰ ਸਕਦੇ ਹੋ ਕਿ ਜਿਹੜੀ ਜਾਣਕਾਰੀ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ। ਤੇ ਇਸ ਕਰਕੇ ਵੀਡੀਓ ਨੂੰ ਕਮੈਂਟ ਕਰੀ ਜਾਇਆ ਕਰਿਓ ਤੇ ਆਪਣੀ ਫੇਸਬੁੱਕ I D ਸਤਿਗੁਰੂ ਭੰਗੂ ਨੂੰ ਫੋਲੋ ਕਰਦੇ ਰਹੋ, ਕਿਉਂਕਿ ਇਸ ਸਮੇਂ ਅਸੀਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇ ਰਹੇ ਹਾਂ ਜੀ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਦੇ ਵਿੱਚੋਂ ਦੇ ਰਹੇ ਹਾਂ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਨੈੱਟ ਜਿਹੜਾ ਉਹ ਚੱਲ ਰਿਹਾ ਜੀ। ਹਰ ਰੋਜ਼ ਨੈੱਟਵਰਕ ਦੀ ਦਿੱਕਤ ਆਉਂਦੀ ਆਉਂਦੀ ਹੈ ਜੀ, ਪਤਾ ਨਹੀਂ ਇਹ ਦੇਰ ਸ਼ਾਮ ਨੂੰ ਜ਼ਿਆਦਾ ਯੂਜ਼ ਹੁੰਦਾ ਨੈੱਟ ਜਾਂ ਆਪਾਂ ਕਹਿ ਸਕਦੇ ਹਾਂ ਨੈੱਟਵਰਕ ਦੇ ਜਿਹੜੇ ਟਾਵਰ ਦੀ ਕਮੀ ਹੁੰਦੀ ਹੈ, ਇਸ ਕਰਕੇ ਹੁੰਦਾ ਸਲੋ ਨੈੱਟਵਰਕ ਲਿਖਿਆ ਵਾ ਆਉਣ ਲੱਗ ਜਾਂਦਾ ਹਰੇਕ ਸਿਸਟਮ ਦੇ ਵਿੱਚ ਜਦ ਲਗਾਤਾਰ ਚੱਲਦਾ, ਦੇਖ ਸਕਦੇ ਹੋ। ਤੇ ਖੁੱਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਇਹ ਖੁੱਲ੍ਹ ਚੁੱਕੇ ਆ ਜੋ ਸੈਟਲਾਈਟ ਦੀ ਤਸਵੀਰ ਹੈ। ਤਾਂ ਦੇਖੋ ਬੱਦਲਵਾਈ ਦੇਰ ਸ਼ਾਮ ਨੂੰ ਆਈ ਹੈ ਜੀ, ਆ ਨਾਈਟ ਦੇ ਵਿੱਚ ਵੀ ਬੱਦਲਵਾਈ ਜਿਹੜੀ ਬਣੀ ਹੋਈ ਹੈ ਅੱਜ ਦੀ ਟੂ ਨਾਈਟ, ਤੇ ਇਹ ਪਰਸੈਂਟੇਜ ਮੀਂਹ ਦੇ ਕੋਈ ਨਹੀਂ ਹੈਗੇ। ਆਪਾਂ ਪਹਿਲਾਂ ਹੀ ਤੁਹਾਨੂੰ ਇਹ ਚੀਜ਼ ਬਾਰੇ ਦੱਸ ਚੁੱਕੇ ਹਾਂ ਕਿ ਮੀਂਹ ਦੇ ਇਸ ਸਿਸਟਮ ਦੇ ਵਿੱਚ ਕੋਈ ਵੀ ਚਾਂਸ ਨਹੀਂ ਹੈਗੇ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਕਿਹੋ ਜਿਹਾ ਰਹੂਗਾ ਉਹ ਜਾਣਕਾਰੀ ਸਾਰੀ ਲਗਾਤਾਰ ਸਾਂਝੀ ਕਰ ਰਹੇ ਹਾਂ। ਅੱਠ ਤਰੀਕ ਨੂੰ ਇੱਥੇ ਧੁੱਪ ਦਿਖਾਈ ਗਈ, ਸਵੇਰ ਦੇ ਸਮੇਂ ਧੁੱਪ ਹੋਊਗੀ, ਦੁਪਹਿਰ ਤੋਂ ਬਾਅਦ ਬੱਦਲ ਬਣਨਗੇ, ਧੁੰਦ ਜੀ ਵਾਲੇ ਬੱਦਲ ਲਗਾਤਾਰ ਬਣਨਗੇ, ਪਰ ਮੀਂਹ ਤੋਂ ਰਾਹਤ ਆ। ਨੌ ਤਰੀਕ ਨੂੰ ਬੱਦਲਵਾਈ ਰਹੂਗੀ ਜੀ, ਤੇ ਉਸ ਤੋਂ ਬਾਅਦ ਫੇਰ ਜਿਹੜੇ ਮੀਂਹ ਵਾਲੇ ਚਾਂਸ ਘੱਟ ਨੇ, ਠੀਕ ਹੈ ਜੀ। ਦਸ ਤਰੀਕ ਨੂੰ ਵੀ ਬੱਦਲਵਾਈ ਆ, ਗਿਆਰਾਂ ਤਰੀਕ ਨੂੰ ਮੌਸਮ ਸਾਫ਼ ਆ, ਬਾਰਾਂ ਤਰੀਕ ਨੂੰ ਬੱਦਲਵਾਈ ਆ, ਤੇਰਾਂ ਨੂੰ ਬੱਦਲਵਾਈ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਵੀ ਬੱਦਲਵਾਈ ਜਿਹੜੀ ਲਗਾਤਾਰ ਹੀ ਦਿਖਾਈ ਗਈ ਹੈ ਸਵੇਰ ਦੇ ਸਮੇਂ ਤੋਂ। ਇਸ ਦੇ ਵਿੱਚ ਧੁੰਦ ਦੇ ਜਿਹੜੇ ਚਾਂਸ ਬਣੇ ਹੋਏ ਨੇ ਜੀ, ਪੰਜਾਹ ਤੋਂ ਸੱਠ ਪਰਸੈਂਟ ਚਾਂਸ ਜਿਹੜੇ ਧੁੰਦ ਦੇ ਆਪਾਂ ਨੂੰ ਦਿਖਾਈ ਦੇ ਰਹੇ ਨੇ, ਜਿਹੜੇ ਕਿ ਚੌਦਾਂ ਤਰੀਕ ਨੂੰ ਬੱਦਲ ਆਉਣਗੇ ਇਸ ਚੀਜ਼ ਦੇ ਵਿੱਚ। ਬਾਕੀ ਬੱਦਲਵਾਈ ਹੋਰ ਸਿਸਟਮ ਦੇ ਵਿੱਚ ਵੀ ਬਣੀ ਰਹੂਗੀ, ਪਰ ਧੁੰਦ ਦੇ ਜ਼ਿਆਦਾ ਚਾਂਸ ਜਿਹੜੇ ਬਣੇ ਹੋਏ ਨਜ਼ਰ ਆ ਰਹੇ ਨੇ। ਪੰਦਰਾਂ ਤਰੀਕ ਨੂੰ ਬੱਦਲਵਾਈ ਹੈ ਜੀ, ਦੇਖ ਸਕਦੇ ਹੋ, ਤੇ ਸੋਲਾਂ ਤਰੀਕ ਨੂੰ ਵੀ ਬੱਦਲਵਾਈ ਹੈ, ਸਤਾਰਾਂ ਨੂੰ, ਅਠਾਰਾਂ ਨੂੰ ਤੇ ਉੱਨੀ ਵੀਹ ਤੱਕ ਜਿਹੜੀ ਇਹ ਲਗਾਤਾਰ ਹੀ ਬੱਦਲਵਾਈ ਹੈ ਬਣੀ ਹੋਈ ਹੈ। ਤੇ ਇਹਨਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਦਸ ਕੁ ਪਰਸੈਂਟ, ਦਸ ਤੋਂ ਪੰਦਰਾਂ ਕੁ ਪਰਸੈਂਟ ਚਾਂਸ ਜ਼ਰੂਰ ਜਿਹੜੇ ਆਪਾਂ ਮੀਂਹ ਦੇ ਕਹਿ ਸਕਦੇ ਹਾਂ ਬਣੇ ਹੋਏ ਨੇ। ਇਹ ਨਹੀਂ ਹੈਗਾ ਕਿ ਭਾਰੀ ਮੀਂਹ ਪਊਗਾ, ਸਿਰਫ ਹਲਕਾ ਮੀਂਹ ਪੈਣ ਦੇ ਜਿਹੜੇ ਉਮੀਦ ਬਣੀ ਹੋਈ ਹੈ। ਗਿਆਰਾਂ ਪਰਸੈਂਟ ਚਾਂਸ ਬਣੇ ਨੇ ਜੀ ਇੱਕੀ ਤਰੀਕ ਨੂੰ ਆ ਕੇ। ਇੱਕੀ ਤਰੀਕ ਨੂੰ ਮੀਂਹ ਜ਼ਰੂਰ ਥੋੜ੍ਹਾ ਜਿਹਾ ਤੇਜ਼ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਉਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਜਿੱਥੇ ਚੌਦਾਂ ਤਰੀਕ ਦਾ ਸਿਸਟਮ ਬਣਿਆ, ਇੱਥੇ ਥੋੜ੍ਹੇ ਜਿਹੇ ਵੀਹ ਤੋਂ ਪੱਚੀ ਕੁ ਪਰਸੈਂਟ ਚਾਂਸ ਬਣ ਸਕਦੇ ਨੇ, ਪਰ ਹਜੇ ਪਲੱਸ ਦਾ ਨਿਸ਼ਾਨ ਹੀ ਹੈ, ਘੱਟ ਵੱਧ ਹੀ ਨੇ। ਤੇ ਉਸ ਤੋਂ ਉੱਪਰ ਗੱਲ ਕਰੀਏ ਆਪਾਂ ਯਾਨੀ ਕਿ ਤੇਰਾਂ ਤਰੀਕ ਤੱਕ ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਮੁਤਾਬਕ, ਤਾਂ ਮੌਸਮ ਖੁਸ਼ਕ ਤੇ ਸਾਫ਼ ਹੀ ਹੈ ਜੀ। ਬੱਦਲਾਂ ਦੀ ਆਵਾਜਾਈ ਜਿਹੜੀ ਦੁਪਹਿਰ ਤੋਂ ਬਾਅਦ ਆਪਾਂ ਨੂੰ ਹਰ ਰੋਜ਼ ਦੇਖਣ ਨੂੰ ਮਿਲਦੀ ਹੀ ਰਹਿੰਦੀ ਹੈ ਲਗਾਤਾਰ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਧੁੰਦ ਸਵੇਰੇ ਧੁੰਦ ਨੂੰ ਜਿਵੇਂ ਕਿ ਅੱਜ ਜ਼ਮੀਨੀ ਪੱਧਰ ਤੇ ਧੁੰਦ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਤਾਂ ਉਸੇ ਤਰ੍ਹਾਂ ਕੱਲ੍ਹ ਨੂੰ ਵੀ ਜਿਹੜੀ ਧੁੰਦ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਤੁਹਾਡੇ ਆਪਣੇ ਪੇਜ ਦੇ ਉੱਤੇ ਸ਼ੇਅਰ ਜ਼ਰੂਰ ਕਰੀ ਜਾਇਓ। ਲਾਈਵ ਵੀਡੀਓ ਚੱਲ ਰਹੀ ਹੈ, ਜਿਵੇਂ ਕਿ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਤੁਹਾਡੀ ਸਪੋਰਟ ਮਿਲਦੀ ਹੈ, ਤਾਂ ਜ਼ਰੂਰ ਸ਼ੇਅਰ ਕਰਕੇ ਫੋਲੋ ਜ਼ਰੂਰ ਕਰਵਾਇਓ, ਤਾਂ ਕਰ ਦਿਓ, ਆਪ ਵੀ ਖੁਦ ਕਰਿਓ ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ। ਕਿਉਂਕਿ ਦੇਖੋ ਅਸੀਂ ਆਪਦੇ ਕੋਲੋਂ ਕੁਝ ਨਹੀਂ ਦੱਸ ਰਹੇ, ਅਸੀਂ ਸਮੇਂ-ਸਮੇਂ ਦੇ ਉੱਤੇ ਹਰ ਇੱਕ ਜਾਣਕਾਰੀ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ ਤੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਲੈ ਕੇ ਜਾਣਕਾਰੀ ਇਹ ਸਾਂਝੀ ਕਰਦੇ ਹਾਂ। ਸਾਡੇ ਨਾਲ ਸਾਡੇ ਬਾਈ ਭੰਗੂ ਜੀ ਜੁੜੇ ਨੇ। ਭੰਗੂ ਸਾਹਿਬ ਜੀ, ਆਵਾਜ਼ ਕਿਸ ਤਰ੍ਹਾਂ ਆ ਰਹੀ ਹੈ ਜ਼ਰੂਰ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਅਸੀਂ ਹੁਣ ਤੁਹਾਨੂੰ ਤੀਜੇ ਸੈਟਲਾਈਟ ਦੀ ਜਿਹੜੀ ਤਸਵੀਰ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲਗਾਤਾਰ ਵੱਖ-ਵੱਖ ਸੈਟਲਾਈਟਾਂ ਤੋਂ ਜਿਹੜੀਆਂ ਤਸਵੀਰਾਂ ਮਿਲਦੀਆਂ ਨੇ ਉਹ ਸਾਰੀਆਂ ਤੁਹਾਡੇ ਤੱਕ ਸਾਂਝੀਆਂ ਕਰਦੇ ਹਾਂ ਜੀ। ਤੇ ਇਸ ਸਮੇਂ ਤੁਹਾਨੂੰ ਹੁਣ ਜਿਹੜਾ ਤੀਜਾ ਸੈਟਲਾਈਟ ਆ ਉਹਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਦੇਖ ਸਕਦੇ ਹੋ ਤੁਸੀਂ, ਇਹ ਦੇਖ ਸਕਦੇ ਹੋ ਜੀ ਜਿਹੜਾ ਪੰਗੂ ਪੰਗੂ ਬਾਈ ਜੀ, ਹੈਪੀ ਸਿੰਘ ਜੀ, ਜ਼ਰੂਰ ਸਾਨੂੰ ਆਵਾਜ਼ ਬਾਰੇ ਕਮੈਂਟ ਕਰ ਦਿਓ ਜੀ। ਤੇ ਇਸ ਸਮੇਂ ਜਿਹੜਾ ਇਹ ਲੋਗੋ ਆ ਗਿਆ ਜੀ, ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਕੱਟਣਾ ਪੈ ਰਿਹਾ ਸਾਨੂੰ। ਇਹ ਦੁਬਾਰਾ ਸੈਟਲਾਈਟ ਨੂੰ ਖੋਲਾਂਗੇ ਤੇ ਜੋ ਅਸੀਂ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਦੇ ਰਹਿੰਦੇ ਆ ਬੱਦਲਵਾਈ ਬਾਰੇ, ਮੀਂਹ ਬਾਰੇ। ਮੀਂਹ ਹਜੇ ਕਿਸੇ ਵੀ ਸਿਸਟਮ ਦੇ ਵਿੱਚ ਨੇੜੇ ਤੇੜੇ ਨਹੀਂ ਦਿਖਾਈ ਦੇ ਰਿਹਾ, ਇਸ ਕਰਕੇ ਮੀਂਹ ਵਾਲਾ ਹਾਲਾਤ ਆਉਣ ਵਾਲੀ ਵੀਹ ਤਰੀਕ ਤੋਂ ਬਾਅਦ ਹੀ ਜਾਪ ਰਹੇ ਨੇ ਜੀ, ਜੋ ਕਿ ਜੋ ਕਿ ਅਸੀਂ ਕਹਿ ਸਕਦੇ ਹਾਂ ਦਸੰਬਰ ਮਹੀਨੇ ਦੇ ਐਂਡ ਦੇ ਵਿੱਚ ਜਿਹੜਾ ਇੱਕ ਤਕੜਾ ਸਿਸਟਮ ਲੱਗਦਾ ਹੋਇਆ ਨਜ਼ਰ ਆ ਰਿਹਾ, ਉਹ ਦਸੰਬਰ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਜਾਪ ਰਿਹਾ ਜੀ। ਬਾਕੀ ਅਸੀਂ ਤੁਹਾਨੂੰ ਤੀਜੇ ਸੈਟਲਾਈਟ ਦੇ ਵਿੱਚ ਹਵਾਵਾਂ ਦੀ ਗਤੀ ਤੇ ਜਿਹੜਾ ਸਿਸਟਮ ਆ ਉਹ ਕਿੰਨਾ ਕੁ ਐਕਟਿਵ ਆ, ਉਹਦੇ ਬਾਰੇ ਸਾਰੀ ਗੱਲਬਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਜੁੜੇ ਰਹੋ। W I N D Y ਇੱਕ ਦੋਸਤੋ ਜੁੜੇ ਰਹੋ, ਅਸੀਂ ਕੋਸ਼ਿਸ਼ ਕਰਕੇ ਜਿਹੜਾ ਤੀਜਾ ਸੈਟਲਾਈਟ ਆ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਇਸ ਸਮੇਂ ਖੁੱਲ੍ਹ ਨਹੀਂ ਰਿਹਾ। ਇਸ ਕਰਕੇ ਮਾਫੀ ਚਾਹੂੰਗਾ ਮੈਂ, ਕਿਉਂਕਿ ਮੈਂ ਆਪਦੇ ਕੋਲੋਂ ਕੁਝ ਨਹੀਂ ਦੱਸਦਾ ਹੁੰਦਾ। ਮੈਂ ਤੁਹਾਨੂੰ ਸਾਰੇ ਸੱਜਣਾ ਮਿੱਤਰਾਂ ਨੂੰ ਇਹੀ ਕਹਿਣਾ ਹੁੰਦਾ ਕਿ ਤੁਸੀਂ ਖੁਦ ਵੀ ਜਿਹੜੀ ਇਹ ਜਾਣਕਾਰੀ ਆ ਉਹ ਲੈ ਸਕਦੇ ਹੋ, ਖੁਦ ਵੀ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਤੇ ਅਸੀਂ ਸੈਟਲਾਈਟ ਦੀ ਤਸਵੀਰ ਆ ਜਿਹੜੀ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਹੋ ਇਹ ਜੋ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ, ਉਹਨਾਂ ਦੀ ਤਸਵੀਰ ਜਿਹੜੀ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ। ਤੇ ਜਿੱਥੇ ਇੱਕ ਬੱਦਲ ਬਣੇ ਹੋਏ ਨੇ ਤੇ ਕਿਸ ਤਰ੍ਹਾਂ ਇਸ ਸਿਸਟਮਾਂ ਦੇ ਵਿੱਚ ਤਸਵੀਰ ਆ ਜਿਹੜੀ ਉਹ ਦਿਖਾਈ ਦੇ ਰਹੀ ਆ, ਇਹ ਦੇਖ ਸਕਦੇ ਹੋ ਜੀ। ਤੇ ਆ ਲੁਧਿਆਣਾ, ਇਹ ਸਾਰੀ ਤਸਵੀਰ ਜਿਹੜੀ ਲਗਾਤਾਰ ਆਪਾਂ ਲਗਾਤਾਰ ਲਾਈਵ ਚਲਾ ਰਹੇ ਹਾਂ ਜੀ ਇਹਨੂੰ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਟੈਂਪਰੇਚਰ ਵਾਲੀ ਤੇ ਹਵਾਵਾਂ ਦੀ ਗਤੀ ਵਾਲਾ ਸਿਸਟਮ। ਹੁਣ ਤੁਹਾਨੂੰ ਲੈ ਚੱਲਦੇ ਹਾਂ ਅਗਲੇ ਸਿਸਟਮ ਦੇ ਉੱਤੇ, ਕਿਉਂਕਿ ਇਸ ਸਿਸਟਮ ਦੇ ਵਿੱਚ ਹਰ ਇੱਕ ਜਿਹੜੀ ਅਪਡੇਟ ਆਪਾਂ ਨੂੰ ਹਵਾਵਾਂ ਦੀ ਗਤੀ ਜਾਂ ਮੀਂਹ ਦੇ ਹਾਲਾਤ ਕਿੱਥੇ ਕਿੱਥੇ ਕੁ ਬਣਦੇ ਨੇ, ਕਿਉਂਕਿ ਨੈਟਵਰਕ ਦੇ ਕਾਰਨ ਪੂਰੀ ਜਿਹੜੀ ਅਪਡੇਟ ਇਹ ਲਗਾਤਾਰ ਨਹੀਂ ਖੁੱਲ੍ਹ ਰਹੀ ਜੀ। ਬੱਦਲ ਆਉਂਦੇ ਜਾਂਦੇ ਸਾਰੀ ਤਸਵੀਰ ਇਸ ਦੇ ਵਿੱਚ ਲਾਈਵ ਦਿਖਾਈ ਦਊਗੀ, ਤੁਸੀਂ ਥੋੜ੍ਹਾ ਜਿਹਾ ਵੇਟ ਕਰ ਸਕਦੇ ਹੋ। ਜਿਉਂ ਹੀ ਨੈੱਟ ਚੱਲਦਾ ਤਿਉਂ ਹੀ ਇਸ ਸਿਸਟਮ ਦੇ ਵਿੱਚ ਆਪਾਂ ਨੂੰ ਬੱਦਲਾਂ ਦੀ ਜਿਹੜੀ ਤਸਵੀਰ ਲਗਾਤਾਰ ਚੱਲਦੀ ਹੋਈ ਨਜ਼ਰ ਆਊਗੀ। ਦੇਖ ਸਕਦੇ ਹੋ ਜੀ, ਤਾਪਮਾਨ ਦੇ ਬਾਰੇ ਅਪਡੇਟ ਆ ਚੁੱਕੀ ਹੈ ਆਪਣੇ ਲਵੇ। ਜਿਹੜਾ ਤਾਪਮਾਨ ਦਿਨ ਦਾ ਤਾਪਮਾਨ ਇਸ ਤਰ੍ਹਾਂ ਰਹੂਗਾ ਜੀ, ਤੇ ਰਾਤਾਂ ਦੇ ਤਾਪਮਾਨ ਨੇ ਜਿਹੜੇ ਉਹ ਘਟਦੇ ਵੱਧਦੇ ਨੇ ਸਮੇਂ-ਸਮੇਂ ਦੇ ਉੱਤੇ ਲਾਈਵ, ਜਿਹੜੇ ਜਿਉਂ-ਜਿਉਂ ਇਹ ਲਾਈਵ ਚੱਲੂਗਾ। ਦਿਨ ਦੇ ਸਮੇਂ ਦੇਖੋ ਗੁਰਦਾਸਪੁਰ ਦਾ ਦੇਰ ਸ਼ਾਮ ਨੂੰ ਇਸ ਤਰ੍ਹਾਂ ਹੋ ਗਿਆ, ਰਾਤ ਨੂੰ ਇੰਨਾ ਹੋਊਗਾ ਜੀ, ਹਜੇ ਹੋਰ ਰਾਤ ਨੂੰ ਘਟੂਗਾ। ਅੱਧੀ ਰਾਤ ਤੋਂ ਬਾਅਦ ਅੱਠ ਡਿਗਰੀ ਤੋਂ ਥੱਲੇ ਜਾਣ ਦੀ ਜਿਹੜੀ ਉਮੀਦ ਬਣੀ ਹੋਈ ਹੈ। ਦੇਖ ਸਕਦੇ ਹੋ ਲਗਾਤਾਰ ਜਿੱਥੇ ਹੱਥ ਦਾ ਨਿਸ਼ਾਨ ਦਿਖਾਇਆ ਹੋਇਆ, ਕਿਉਂਕਿ ਇਸੇ ਤਰ੍ਹਾਂ ਲੁਧਿਆਣੇ ਦਾ ਵੀ ਦਿਨ ਦੇ ਸਮੇਂ ਤੇ ਬਠਿੰਡੇ ਦਾ ਤੇ ਇੱਧਰੋਂ ਸੂਰਤਗੜ੍ਹ ਦਾ ਜੀ, ਆ ਸਿਰਸੇ ਦਾ ਹਰਿਆਣੇ 'ਚ, ਆ ਪਾਣੀਪਤ ਦਾ, ਯਾਨੀ ਕਿ ਸਾਰੇ ਇਲਾਕਿਆਂ ਦੇ ਵਿੱਚ ਸ਼ਿਮਲੇ ਦਾ, ਮੰਡੀ ਦਾ, ਆ ਉੱਪਰ ਮਾਈਨਸ ਚੱਲ ਰਿਹਾ ਜੀ ਲੇਹ ਲਦਾਖ ਵਾਲੀ ਸਾਈਡ। ਤਾਂ ਇਸ ਤਰ੍ਹਾਂ ਇਹ ਤਸਵੀਰਾਂ ਨੇ ਜਿਹੜੀਆਂ ਲਗਾਤਾਰ ਮੌਸਮ ਦੇ ਵਿੱਚ ਜਿਹੜਾ ਤਾਪਮਾਨ ਆ ਉਹ ਰਾਤ ਨੂੰ ਘਟ ਰਿਹਾ ਜੀ। ਅੱਧੀ ਰਾਤ ਤੋਂ ਬਾਅਦ ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਹਰ ਰੋਜ਼ ਆ ਰਹੀ ਹੈ।
ਮੀਂਹ ਵਾਲੇ ਹਾਲਾਤ ਹਜੇ ਕਿਸੇ ਵੀ ਸਿਸਟਮ ਦੇ ਵਿੱਚ ਨਹੀਂ ਹੈਗੇ। ਸੁੱਕੀ ਜਿਹੜੀ ਠੰਡ ਹੈ ਉਹ ਲਗਾਤਾਰ ਜਾਰੀ ਹੈ ਜੀ। ਅਤੇ ਤੁਹਾਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਹੋਰ ਸਿਸਟਮ ਦੇ ਬਾਰੇ ਜਿਹੜੀ ਇਹ ਜਾਣਕਾਰੀ ਇਸ ਸੈਟਲਾਈਟ ਦੇ ਵਿੱਚੋਂ ਮਿਲ ਜੇ ਆਪਾਂ ਨੂੰ। ਜਿਉਂ-ਜਿਉਂ ਟੈਂਪਰੇਚਰ ਦੇ ਨਾਲ ਨਾਲ ਆਪਾਂ ਨੂੰ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆ ਜਾਣ, ਤਾਂ ਆਪਾਂ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਉਸ ਸਿਸਟਮ ਦੇ ਬਾਰੇ ਗੱਲਬਾਤ ਕਰ ਲਈਏ, ਤਾਂ ਕਿ ਤੁਹਾਡੇ ਤੱਕ ਸਹੀ ਅਤੇ ਸਟੀਕ ਜਾਣਕਾਰੀ ਜਿਹੜੀ ਉਹ ਸਮੇਂ ਤੋਂ ਪਹਿਲਾਂ ਆਪਾਂ ਪਹੁੰਚਾ ਸਕੀਏ ਜੀ। ਕਿਉਂਕਿ ਮੈਂ ਕੋਸ਼ਿਸ਼ ਲਗਾਤਾਰ ਜਾਰੀ ਕਰ ਰਿਹਾ ਜੀ ਕਿ ਸੈਟਲਾਈਟ ਦੀ ਤਸਵੀਰ ਹੈ ਜਿਹੜੀ ਉਹ ਖੁੱਲ੍ਹ ਜੇ, ਜਿਹਦੇ ਵਿੱਚ ਆਪਾਂ ਨੂੰ ਬੱਦਲਾਂ ਦੀ ਤਸਵੀਰ ਲਗਾਤਾਰ ਦਿਖਾਈ ਦੇ ਜੇ। ਇਸ ਜਗ੍ਹਾ ਦੇ ਉੱਤੋਂ ਬੱਦਲ ਕੂਚ ਕਰ ਰਹੇ ਨੇ ਇਸ ਤਰ੍ਹਾਂ ਇੱਥੇ ਨੂੰ, ਅਤੇ ਇੱਧਰੋਂ ਇਸ ਜਗ੍ਹਾ ਦੇ ਉੱਤੇ ਰਾਜਸਥਾਨ ਦੇ ਵਿੱਚੋਂ ਇਸ ਤਰ੍ਹਾਂ ਨੂੰ ਕੂਚ ਕਰ ਰਹੇ ਨੇ, ਇੱਥੇ ਹਰਿਆਣੇ ਦੇ ਵਿੱਚ ਕੂਚ ਕਰ ਰਹੇ ਨੇ। ਯਾਨੀ ਕਿ ਇੱਧਰ ਹੇਠਲੇ ਇਲਾਕਿਆਂ ਦੇ ਵਿੱਚ ਜਿਹੜੇ ਬੱਦਲ ਨੇ ਉਹ ਆਪਾਂ ਨੂੰ ਦਿਖਾਈ ਦੇ ਰਹੇ ਨੇ ਜੀ ਯੂਪੀ ਐਮਪੀ ਦੇ ਵਿੱਚ, ਪਰ ਇਸ ਸਿਸਟਮ ਦੇ ਵਿੱਚ ਨੈਟਵਰਕ ਦੀ ਪ੍ਰੋਬਲਮ ਆਉਣ ਦੇ ਕਾਰਨ ਬੱਦਲ ਨੇ ਜਿਹੜੇ ਦੇਖ ਸਕਦੇ ਹੋ। ਦੋਸਤੋ, ਧੰਨਵਾਦ ਆ ਤੁਹਾਡਾ, ਤੁਸੀਂ ਪਿਆਰ ਦਿੱਤਾ ਇੰਨਾ, ਤੁਹਾਡੇ ਪਿਆਰ ਦੇ ਸਦਕਾ ਇਹ ਬੱਦਲਵਾਈ ਆਪਾਂ ਨੂੰ ਲੰਘਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ ਦੀ, ਜਲੰਧਰ ਦੇ ਵਿੱਚ ਦੀ, ਇਸ ਜਗ੍ਹਾ ਦੇ ਉੱਤੇ ਨਵਾਂ ਸ਼ਹਿਰ, ਗੁਰਦਾਸਪੁਰ, ਹੁਸ਼ਿਆਰਪੁਰ, ਇਸ ਤਰ੍ਹਾਂ ਇਹ ਬੱਦਲਾਂ ਦੀ ਆਵਾਜਾਈ ਜਿਹੜੀ ਲੰਘਦੀ ਹੋਈ ਨਜ਼ਰ ਆ ਰਹੀ ਆ। ਦੇਖ ਸਕਦੇ ਹੋ ਮੁਲਤਾਨ ਵਾਲੀ ਸਾਈਡ ਤੋਂ ਆ ਰਹੀ ਹੈ ਜੀ। ਅਤੇ ਉੱਪਰ ਪਹਾੜੀ ਖੇਤਰਾਂ ਦੇ ਵਿੱਚ ਇਸ ਦੇ ਨਾਲ ਜਿਹੜੀ ਮੀਂਹ ਦੀ ਕਾਰਵਾਈ ਅੱਜ ਹਲਕੇ ਚਾਂਸ ਨੇ, ਯਾਨੀ ਕਿ ਪੱਚੀ ਕੁ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ। ਅਤੇ ਆਹ ਹੇਠਾਂ ਦੇਖ ਸਕਦੇ ਹੋ ਲਗਾਤਾਰ ਜਾਰੀ ਨੇ ਸੂਰਤਗੜ੍ਹ, ਸਿਰਸਾ, ਇਸ ਜਗ੍ਹਾ ਦੇ ਉੱਤੇ ਵੀ ਬੱਦਲ ਜਿਹੜੇ ਲਗਾਤਾਰ ਲੰਘਦੇ ਹੋਏ ਨਜ਼ਰ ਆ ਰਹੇ ਨੇ। ਅਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਤਸਵੀਰਾਂ ਲਗਾਤਾਰ ਤੁਹਾਨੂੰ Mosam Punjab T V YouTube channel ਅਤੇ ਫੇਸਬੁੱਕ I D ਸਤਿਗੁਰੂ ਭੰਗੂ ਦੇ ਉੱਤੇ ਦਿਖਾ ਰਹੇ ਹਾਂ ਕਿ ਮੌਸਮ ਦੇ ਵਿੱਚ ਮੀਂਹ ਨਾਲ ਮੀਂਹ ਵਾਲਾ ਸਿਸਟਮ ਹਜੇ ਨਹੀਂ ਦਿਖਾਈ ਦੇ ਰਿਹਾ, ਸਿਰਫ ਇਹ ਬੱਦਲਵਾਈ ਜਿਹੜੀ ਲੰਘਦੀ ਹੋਈ ਨਜ਼ਰ ਆਊਗੀ। ਇਹ ਲੁਧਿਆਣੇ ਦੇ, ਬਠਿੰਡੇ ਦੇ, ਪਟਿਆਲੇ ਦੇ ਅਤੇ ਮਲੇਰਕੋਟਲੇ ਦੇ, ਸੰਗਰੂਰ ਦੇ ਇਲਾਕੇ, ਅਬੋਹਰ, ਫਾਜ਼ਿਲਕਾ ਦੇ ਇਲਾਕੇ, ਜਿਨ੍ਹਾਂ ਦੇ ਵਿੱਚ ਇਹ ਸਿਸਟਮ ਜਿਹੜਾ ਆਪਾਂ ਨੂੰ ਨਜ਼ਰ ਆ ਰਿਹਾ ਜੀ, ਲੰਘਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਪੰਜਾਬ ਦੀ ਤਸਵੀਰ ਦੇਖਣ ਦੀ ਕੋਸ਼ਿਸ਼ ਕਰਿਓ। ਇਹ ਪੂਰੀ ਚਾਦਰ ਜਿਹੜੀ ਯਾਨੀ ਕਿ ਇਹ ਮੋਗਾ, ਜਗਰਾਉਂ ਆ, ਦੇਖੋ ਸ਼ਾਹਕੋਟ, ਗੁਰਾਇਆ, ਸਾਰੇ ਇਲਾਕਿਆਂ ਦੇ ਵਿੱਚ ਇਸ ਸਿਸਟਮ ਦੀ ਜਿਹੜੀ ਚਾਦਰ ਹੈ ਜਿਹੜੀ ਆ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ, ਫਾਜ਼ਿਲਕਾ ਦੇ ਵਿੱਚ ਥੋੜ੍ਹੇ ਬੱਦਲ ਨੇ ਜੀ। ਆ ਦੇਖੋ ਇੱਥੋਂ ਇਸ ਤਰ੍ਹਾਂ ਮੂਵ ਕਰ ਰਹੇ ਨੇ। ਅੱਜ ਜਲਾਲਾਬਾਦ ਵਾਲੀ ਸਾਈਡ ਤੋਂ ਸ੍ਰੀ ਮੁਕਤਸਰ ਸਾਹਿਬ, ਅਬੋਹਰ ਦੇ ਵਿੱਚ ਥੋੜ੍ਹੇ ਜਿਹੇ ਬੱਦਲ ਨੇ ਹਲਕੇ, ਮਲੋਟ, ਬਠਿੰਡੇ ਵਾਲੀ ਸਾਈਡ ਨੂੰ ਹੁੰਦੇ ਹੋਏ, ਸੰਗਰੂਰ ਦੇ ਵਿੱਚ ਦੀ ਹੁੰਦੇ ਹੋਏ, ਜੈਤੋ, ਫੂਲ ਆ ਸਾਰੇ, ਬਰਨਾਲਾ, ਧੂਰੀ, ਸੰਗਰੂਰ, ਠੀਕ ਹੈ ਜੀ, ਆ ਨਾਭਾ, ਪਟਿਆਲਾ, ਖੰਨਾ, ਇਸ ਤਰ੍ਹਾਂ ਜਿਹੜੇ ਇਹ ਬੱਦਲ ਨੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਦੇਰ ਸ਼ਾਮ ਤੋਂ ਇਹਨਾਂ ਬੱਦਲਵਾਈ ਦੀ ਤਸਵੀਰਾਂ ਜਿਹੜੀਆਂ ਆਪਾਂ ਨੂੰ ਪੰਜਾਬ ਦੇ ਉੱਤੋਂ ਦੀ ਦੇਖਣ ਨੂੰ ਮਿਲ ਰਹੀਆਂ ਨੇ, ਪਰ ਇਹਨਾਂ ਬੱਦਲਵਾਈ ਦੇ ਨਾਲ ਕੋਈ ਆ ਹੁਸ਼ਿਆਰਪੁਰ ਵਾਲੀ ਸਾਈਡ ਵੀ ਦੇਖ ਸਕਦੇ ਹੋ, ਇਸ ਬੱਦਲਵਾਈ ਦੇ ਨਾਲ ਮੀਂਹ ਵਾਲੇ ਹਾਲਾਤ ਪੰਜਾਬ ਦੇ ਵਿੱਚ ਨਹੀਂ ਹੈਗੇ ਜੀ। ਇੱਥੇ ਮੀਂਹ ਦੇ ਹਾਲਾਤ ਜ਼ਰੂਰ ਨੇ ਜਿਹੜੇ ਹਿਮਾਚਲ ਦੇ ਵਿੱਚ ਹਲਕੇ ਚਾਂਸ ਜ਼ਰੂਰ ਨੇ, ਜਿਵੇਂ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਤੁਸੀਂ ਪੂਰੀ ਵੀਡੀਓ ਸਾਡੀ ਜਿਹੜੀ ਫੇਸਬੁੱਕ I D ਦੇ ਉੱਤੇ ਜਦ ਲਾਈਵ ਕੱਟ ਜੂਗਾ ਤਾਂ ਉਸ ਦੇ ਵਿੱਚ ਜਾ ਕੇ ਦੇਖ ਸਕੋਗੇ। ਅਤੇ ਉਸ ਤੋਂ ਬਾਅਦ ਇਹ ਜੰਮੂ ਦੇ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਚਾਂਸ ਪੱਚੀ ਕੁ ਪਰਸੈਂਟ ਜਿਹੜੇ ਵੀਹ ਤੋਂ ਪੱਚੀ ਪਰਸੈਂਟ ਚਾਂਸ ਬਣੇ ਹੋਏ ਨੇ। ਪਰ ਇਸ ਬੱਦਲਵਾਈ ਦੇ ਕਾਰਨ ਜਿਹੜੇ ਆਪਾਂ ਕਹਿ ਸਕਦੇ ਹਾਂ ਜੇ ਲੰਘ ਰਹੀ ਹੈ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤੋਂ ਦੀ ਜਾਂ ਯੂਪੀ ਐਮਪੀ ਦੇ ਕਈ ਖੇਤਰਾਂ ਦੇ ਉੱਤੋਂ ਦੀ ਜਿਹੜੀ ਬੱਦਲਵਾਈ ਲੰਘ ਰਹੀ ਹੈ, ਦੇਖ ਸਕਦੇ ਹੋ ਜਿਹੜਾ ਭਵਾਨੀ, ਇਹ ਸਾਰੇ ਯੂਪੀ ਐਮਪੀ ਦੇ ਇਲਾਕੇ ਨੇ ਜੀ, ਇਹਨਾਂ ਦੇ ਵਿੱਚ ਦੀ ਇਹ ਜਿਹੜੀ ਬੱਦਲਵਾਈ ਲਗਾਤਾਰ ਲੰਘ ਰਹੀ ਹੈ। ਕੋਈ ਅਪਡੇਟ ਨਵੀਂ ਆਊਗੀ ਤਾਂ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਜਿਹੜੀ Mosam Punjab TV YouTube channel ਦੇ ਉੱਤੇ, ਫੇਸਬੁੱਕ I D ਸਤਿਗੁਰ ਭੰਗੂ ਦੇ ਉੱਤੇ ਸਾਂਝੀ ਕਰਾਂਗੇ। ਇਸ ਸਮੇਂ ਇੰਨੀ ਕੁ ਅਪਡੇਟ ਸੀ ਦੋਸਤੋ ਕਿ ਜੋ ਮੌਸਮ ਆ ਬਦਲਿਆ ਹੋਇਆ, ਧੁੰਦ ਵਾਲਾ ਬਣਦਾ ਹੋਇਆ ਨਜ਼ਰ ਆ ਰਿਹਾ। ਧੁੰਦ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ, ਜਿਵੇਂ ਕਿ ਅੱਜ ਕੁਝ ਖੇਤਰਾਂ ਵਿੱਚ ਜ਼ਮੀਨੀ ਧੁੰਦ ਥੱਲੇ ਦੇਖਣ ਨੂੰ ਮਿਲੀ ਸੀ, ਤਾਂ ਉਹ ਕੱਲ੍ਹ ਨੂੰ ਵੀ ਧੁੰਦ ਦੇਖਣ ਨੂੰ ਮਿਲੂਗੀ। ਜੇਕਰ ਤੁਸੀਂ ਸਾਨੂੰ ਕੋਈ ਵੀਡੀਓ ਆਪਣੇ ਇਲਾਕੇ ਦੀਆਂ ਮੌਸਮ ਦੀਆਂ ਭੇਜਣੀਆਂ ਚਾਹੁੰਦੇ ਹੋ, ਜਿਵੇਂ ਧੁੰਦ ਵਾਲਾ ਮੌਸਮ ਜਾਂ ਬੱਦਲਾਂ ਦੀ ਆਵਾਜਾਈ ਲੰਘਦੀ ਹੋਈ ਨਜ਼ਰ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਫੋਟੋ ਪੋਸਟ ਭੇਜਣੀ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਭੇਜ ਸਕਦੇ ਹੋ। ਤਾਂ ਇਸ ਸਮੇਂ ਦੀ ਇਹ ਤਸਵੀਰ ਆਖਰੀ ਵਾਰੀ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਸਵੇਰੇ ਕੱਲ੍ਹ ਨੂੰ ਜਿਹੜੀ ਤਸਵੀਰ ਹੋਊਗੀ, ਮੌਸਮ ਦੀ ਅਪਡੇਟ ਹੋਊਗੀ, ਜਿਵੇਂ ਵੀ ਆਊਗੀ, ਉਹ ਜਾਣਕਾਰੀ ਸਾਂਝੀ ਕਰ ਦੇਵਾਂਗੇ। ਪੰਜਾਬ ਦੇ ਵਿੱਚ ਦੀ ਬੱਦਲ ਲੰਘ ਰਹੇ ਨੇ ਜੀ, ਰਾਜਸਥਾਨ ਦੇ ਵਿੱਚ ਦੀ ਲੰਘ ਰਹੇ ਨੇ, ਹਰਿਆਣਾ ਦੇ ਵਿੱਚ ਲੰਘ ਰਹੇ ਨੇ, ਯੂਪੀ ਐਮਪੀ ਦੇ ਹੇਠਲੇ ਇਲਾਕਿਆਂ ਦੇ ਵਿੱਚ ਦੀ ਜਿਹੜੇ ਇਹ ਬੱਦਲ ਅੱਗੇ ਵੱਲ ਨੂੰ ਲੰਘਦੇ ਹੋਏ ਨਜ਼ਰ ਆ ਰਹੇ ਨੇ। ਪਰ ਉੱਪਰਲੇ ਹਿੱਸੇ ਦੇ ਵਿੱਚ ਇੱਕ ਆ ਸਿਸਟਮ ਬਣਿਆ ਹੋਇਆ ਪਹਾੜੀ ਖੇਤਰਾਂ ਦੇ ਵਿੱਚ, ਹਿਮਾਚਲ ਦੇ ਉੱਪਰਲੇ ਖੇਤਰ ਦੇ ਵਿੱਚ ਤੇ ਜੰਮੂ ਦੇ ਉੱਪਰਲੇ ਖੇਤਰ ਦੇ ਵਿੱਚ, ਉੱਤਰਾਖੰਡ ਦੇ ਉੱਪਰਲੇ ਹਿੱਸੇ ਦੇ ਵਿੱਚ ਇਹ ਬੱਦਲੀ ਸਿਸਟਮ ਜਿਹੜੇ ਬਣੇ ਹੋਏ ਨੇ, ਮੀਂਹ ਵਾਲੇ ਹਾਲਾਤ ਇਹਨਾਂ ਇਲਾਕਿਆਂ ਦੇ ਵਿੱਚ ਯਾਨੀ ਕਿ ਵੀਹ ਤੋਂ ਪੱਚੀ ਪਰਸੈਂਟ ਜਾਂ ਪੱਚੀ ਤੋਂ ਤੀਹ ਪਰਸੈਂਟ ਚਾਂਸ ਬਣੇ ਹੋਏ ਨੇ। ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਹੈਗਾ, ਸੀਤ ਲਹਿਰ ਚੱਲ ਰਹੀ ਹੈ ਜੀ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਇਹਨਾਂ ਦੇ ਵਿੱਚ ਆਪਣਾ ਤੇ ਬੱਚਿਆਂ ਦਾ ਜ਼ਰੂਰ ਖਿਆਲ ਰੱਖਿਓ, ਬਜ਼ੁਰਗਾਂ ਦਾ ਅਤੇ ਪਸ਼ੂਆਂ ਪੰਛੀਆਂ ਦਾ ਜ਼ਰੂਰ ਖਿਆਲ ਰੱਖਿਓ, ਕਿਉਂਕਿ ਠੰਡ ਜਾਂਦੀ ਤੇ ਸੁੱਕੀ ਜਾਂ ਠੰਡ ਜਿਹੜੀ ਜਾਂਦੀ ਤੇ ਆਉਂਦੀ ਠੰਡ ਜਿਹੜੀ ਮਾਰ ਕਰਦੀ ਹੁੰਦੀ ਹੈ ਜੀ। ਇਸ ਕਰਕੇ ਸਿਆਣਿਆਂ ਦਾ ਕਿਹਾ ਔਲੇ ਦਾ ਖਾਧਾ ਬਾਅਦ ਦੇ ਵਿੱਚ ਸਵਾਦ ਆਉਂਦਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਨੇ ਕਿ ਠੰਡ ਆ ਜਿਹੜੀ ਉਹ ਆਪਾਂ ਜਦੋਂ ਪਹਿਲੀ ਵਾਰੀ 'ਚ ਹੀ ਲੱਗ ਜੇ ਤਾਂ ਉਹ ਸਾਰਾ ਸਿਆਲ ਨਹੀਂ ਠੀਕ ਆਉਂਦੀ। ਤਾਂ ਉਸ ਤੋਂ ਬਾਅਦ ਜਦੋਂ ਠੰਡ ਪੂਰੇ ਜ਼ੋਰ 'ਤੇ ਹੋ ਜਾਂਦੀ ਹੈ, ਫਿਰ ਆਪਾਂ ਕੱਪੜੇ ਪੂਰੇ ਚੰਗੀ ਤਰ੍ਹਾਂ ਪਾ ਲੈਂਦੇ ਹੁੰਦੇ। ਇਹਨਾਂ ਦਿਨਾਂ ਦੇ ਵਿੱਚ ਆਪਾਂ ਕੱਪੜੇ ਜਿਹੜੇ ਘੱਟ ਪਾਉਣੇ ਆ, ਕਿਉਂਕਿ ਆਪਾਂ ਕਹਿੰਦੇ ਹਾਂ ਕਿ ਠੰਡ ਤਾਂ ਹੈ ਨਹੀਂ ਜੀ, ਸਿਰਫ ਧੁੱਪ ਨਿਕਲੀ ਹੋਈ, ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ। ਤਾਂ ਜ਼ਰੂਰ ਇਸ ਚੀਜ਼ ਦੇ ਉੱਤੇ ਗੌਰ ਕਰਿਓ। ਵੀਡੀਓ ਕਿੱਦਾਂ ਲੱਗੀ ਜ਼ਰੂਰ ਕਮੈਂਟ ਕਰ ਦਿਆ ਕਰੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਫੋਲੋ ਕਰ ਲਿਆ ਕਰੋ ਆਈਡੀ ਨੂੰ। ਤੇ ਤਾਪਮਾਨ ਨੇ ਜਿਹੜੇ ਉਹ ਰਾਤਾਂ ਦੇ ਤੁਹਾਨੂੰ ਦੱਸਿਆ ਕਿ ਤਿੰਨ ਚਾਰ ਡਿਗਰੀ ਤੋਂ ਲੈ ਕੇ ਘੱਟ ਤੋਂ ਘੱਟ ਪੰਜ ਡਿਗਰੀ ਤੱਕ ਤੇ ਵੱਧ ਤੋਂ ਵੱਧ ਤਾਪਮਾਨ ਅੱਠ ਤੋਂ ਨੌ ਡਿਗਰੀ ਦੇ ਵਿੱਚ ਵਿੱਚ ਜਿਹੜੇ ਰਾਤਾਂ ਦੇ ਦਰਜ ਕੀਤੇ ਜਾ ਰਹੇ ਨੇ। ਤੇ ਦਿਨ ਦੇ ਤਾਪਮਾਨ ਜਿਹੜੇ ਉਹ ਇੱਕੀ ਬਾਈ ਡਿਗਰੀ ਤੋਂ ਲੈ ਕੇ ਚੌਵੀ ਕੁ ਡਿਗਰੀ ਜਾਂ ਪੱਚੀ ਡਿਗਰੀ ਤੱਕ ਜਿਹੜੇ ਵੱਧ ਤੋਂ ਵੱਧ ਦਰਜ ਕੀਤੇ ਜਾ ਰਹੇ ਨੇ। ਇਸ ਤੋਂ ਜ਼ਿਆਦਾ ਤਾਪਮਾਨ ਜਿਹੜੇ ਦਿਨ ਦੇ ਵੀ ਨਹੀਂ ਹੈਗੇ ਜੀ। ਸਵੇਰੇ ਨਵੀਂ ਅਪਡੇਟ ਦੇ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।